ਬੜਾ ਧੰਨਵਾਦੀ ਹਾਂ ਬਰਨਾਲੇ ਦੇ ਲੋਕਾਂ ਦਾ। ਤਾਂ ਉਸੇ ਟਾਈਮ ਤੋਂ ਮੈਂ ਸਭ ਤੋਂ ਪਹਿਲਾਂ ਹੰਡਿਆਏ ਪਹੁੰਚਿਆ ਸੀ, ਤਾਂ ਉਸ ਟਾਈਮ ਤੋਂ ਸ਼ੁਰੂ ਕਰਦੇ ਹੁਣ ਸੰਘੇੜੇ ਪਹੁੰਚਿਆ ਇਸ ਤਾਂ ਕੋਈ ਪਿੰਡ, ਕੋਈ ਸ਼ਹਿਰ ਦਾ ਬੂਥ ਨਹੀਂ ਹੈ ਜਿੱਥੇ ਕੋਈ ਭਰਵਾਂ ਹੁੰਗਾਰਾ ਜਾਂ ਜਿੱਥੇ ਰਸ਼ ਨਹੀਂ ਆਮ ਆਦਮੀ ਪਾਰਟੀ ਦੇ ਬੂਥਾਂ ਤੇ। ਬੜੀ ਵੱਡੀ ਬਹੁਮਤ ਨਾਲ ਲੋਕਾਂ ਦੇ ਅੱਜ ਇਸ ਹੁੰਗਾਰੇ ਨੇ ਦੱਸਤਾ ਵੀ 23 ਤਰੀਕ ਨੂੰ ਰਿਜ਼ਲਟ ਕੀ ਆਉਣ ਵਾਲਾ ਤੇ ਉਹ ਰਿਜ਼ਲਟ ਆਮ ਆਦਮੀ ਪਾਰਟੀ ਦੇ ਹੱਕ 'ਚ, ਆਮ ਆਦਮੀ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤਣ ਜਾ ਰਹੀ ਹੈ।
ਦੇਖੋ, ਚਰਚਾਵਾਂ ਬਹੁਤ ਹੁੰਦੀਆਂ ਸੀ, ਅੱਜ ਫਾਈਨਲੀ ਡੇ VOTING ਦੇ ਕਰ ਰਹੇ ਨੇ, ਕਿ ਕਿਸ ਤਰ੍ਹਾਂ ਕਿਹਦੇ ਨਾਲ ਕੰਪੀਟੀਸ਼ਨ ਮੰਨਦੇ ਹੁਣ ਵੀ ਜੇ?
ਕੰਪੀਟੀਸ਼ਨ ਜੇ ਮੈਂ ਦੇਖਾਂ, ਮਤਲਬ ਸੱਚੀ ਗੱਲ ਵੀ ਇਹ ਹੈ ਵੀ ਕਿਸੇ ਨਾਲ ਨਹੀਂ, ਹਰ ਇੱਕ ਜਗ੍ਹਾ ਤੇ ਹਰ ਇੱਕ ਪਿੰਡ 'ਚ ਡਿਫਰੈਂਟ ਸਿਚੁਏਸ਼ਨ ਹੈ, ਪਰ ਆਮ ਆਦਮੀ ਪਾਰਟੀ ਹਰ ਕਿਤੇ ਇੱਕ ਅੱਧ ਦੇ ਕਹਿ ਲਓ 50% ਦੇ ਮਾਰਜਨ 'ਚ ਹੈ। ਤਾਂ ਬਰਨਾਲੇ ਦੇ ਲੋਕਾਂ ਨੇ ਜਿਵੇਂ ਪਹਿਲਾਂ ਕਦੇ ਆਮ ਆਦਮੀ ਪਾਰਟੀ ਨੂੰ ਕਿਸੇ ਨਾਲ ਟੱਕਰ 'ਚ ਨਹੀਂ ਆਉਣ ਦਿੱਤਾ, ਉਹੀ ਰਿਜ਼ਲਟ 23 ਤਰੀਕ ਨੂੰ ਹੋਣ ਆਉਣਾ ਕਿ ਬੜੇ ਵੱਡੇ ਫਰਕ ਨਾਲ ਆਮ ਆਦਮੀ ਪਾਰਟੀ ਜਿੱਤ ਦਰਜ ਕਰਨ ਜਾ ਰਹੀ ਹੈ।
ਲੱਗਦਾ ਕਿ ਜਿਹੜੇ ਤੁਸੀਂ ਕੰਮ ਕੀਤੇ, ਉਹ ਕੰਮ ਦੀ ਲੋਕ ਸਾਥ ਦੇਣਗੇ?
ਬਿਲਕੁਲ, ਲੋਕਾਂ ਨੇ ਪਹਿਲਾਂ ਲੋਕ ਪਾਰਟੀ ਤੋਂ ਉਮੀਦ ਕਰਦੇ ਸੀ, ਹੁਣ ਉਮੀਦਾਂ ਤੋਂ ਉੱਪਰ ਜਿਹੜੀ 2.5 ਸਾਲਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਬਰਨਾਲੇ ਹਲਕੇ ਦੀ ਗੱਲ ਕਰੀਏ ਮੀਤ ਹੇਅਰ ਜੀ ਦੀ ਅਗਵਾਈ 'ਚ ਜੋ ਕੰਮ ਹੋਇਆ, ਜੋ ਵਿਕਾਸ ਹੋਇਆ ਜਾਂ ਜਿੰਨੇ ਫੰਡ ਇਹਨਾਂ 2.5 ਸਾਲਾਂ 'ਚ ਬਰਨਾਲੇ ਦੇ ਵਿੱਚ ਆਏ ਆ, ਲੋਕਾਂ ਨੇ ਉਹਨਾਂ ਦੇ ਉੱਤੇ ਮੋਹਰ ਲਾਉਣ ਜਾ ਰਹੇ ਆ।